ਕਿਉਂ ਲਾਹੌਰ ਪੰਜਾਬ ਦਾ ਹਿੱਸਾ ਨਹੀਂ ਬਣ ਪਾਇਆ? ਕਿਸ ਆਧਾਰ ਤੇ ਲਾਹੌਰ ਪਾਕਿਸਤਾਨ ਨੂੰ ਦੇ ਦਿੱਤਾ ਗਿਆ? ਅੱਜ ਵੀ ਪੰਜਾਬ ਦੇ ਲੋਕ ਲਾਹੌਰ ਲਈ ਕਿਉਂ ਤਰਸਦੇ ਹਨ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਇਹਨਾਂ ਸਾਰੀਆਂ ਗੱਲਾਂ ਦੇ ਕਾਰਨ, ਤੇ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਣਾ ਹੈ ਤੇ ਜੇ ਪਸੰਦ ਆਵੇ ਤਾਂ ਸ਼ੇਅਰ ਵੀ ਜ਼ਰੂਰ ਕਰਨਾ। ਜਦੋਂ ਭਾਰਤ ਆਜ਼ਾਦ ਹੋਣਾ ਸੀ, ਯਾਨੀ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ, ਉਸ ਤੋਂ ਪਹਿਲਾਂ ਰਾਜਨੀਤੀ ਦੀ ਦੌੜ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ। ਉਸ ਸਮੇਂ ਤੇ ਦੋ ਪਾਰਟੀਆਂ, ਇੱਕ ਕਾਂਗਰਸ ਪਾਰਟੀ ਤੇ ਇੱਕ ਮੁਸਲਿਮ ਲੀਗ, ਮਜ਼ਬੂਤ ਪੱਖ ਰੱਖਣ ਵਾਲੀਆਂ ਪਾਰਟੀਆਂ ਸੀ, ਪਰ ਬਦਕਿਸਮਤੀ ਨਾਲ ਦੋਨੋਂ ਹੀ ਪਾਰਟੀਆਂ ਦੇ ਨੇਤਾ ਨੂੰ ਉਸ ਸਮੇਂ ਤੇ ਪਾਵਰ ਦਾ ਲਾਲਚ ਸੀ। ਮੁਸਲਿਮ ਲੀਗ ਇਹ ਚਾਹੁੰਦੀ ਸੀ ਕਿ ਵੱਧ ਤੋਂ ਵੱਧ ਅਹੁਦੇ ਸਾਡੇ ਹੱਥ ਆਉਣ, ਤੇ ਕਾਂਗਰਸ ਪਾਰਟੀ ਚਾਹੁੰਦੀ ਸੀ ਕਿ ਹੁਣ ਤੱਕ ਆਜ਼ਾਦੀ ਦੀ ਲੜਾਈ ਅਸੀਂ ਬਹੁਤ ਮਿਹਨਤ ਨਾਲ ਲੜੀ ਹੈ, ਤਾਂ ਜਿੰਨੇ ਵੀ ਵੱਡੇ ਅਹੁਦੇ ਹਨ ਉਹਨਾਂ ਤੇ ਸਾਡਾ ਹੱਕ ਹੋਣਾ ਚਾਹੀਦਾ ਹੈ। ਇਹ ਲਾਲਚ ਅੰਤ ਵਿੱਚ ਜਾ ਕੇ ਇੰਨਾ ਨੁਕਸਾਨਦਾਇਕ ਹੋ ਗਿਆ ਕਿ ਭਾਰਤ ਦੇ ਹੀ ਦੋ ਹਿੱਸੇ ਕਰਨੇ ਪੈ ਗਏ, ਕਿਉਂਕਿ ਪਾਕਿਸਤਾਨੀ ਨੇਤਿਆਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਭਾਰਤ ਵਿੱਚ ਰਹਿ ਕੇ ਸਾਨੂੰ ਉਹ ਪਾਵਰ ਤੇ ਉਹ ਅਹੁਦੇ ਨਹੀਂ ਮਿਲਣੇ ਜੋ ਕਿ ਸਾਨੂੰ ਮਿਲਣੇ ਚਾਹੀਦੇ ਹਨ। ਤਾਂ ਅੰਤ ਇਸ ਕਰਕੇ ਇਸ ਗੱਲ ਦਾ ਨਤੀਜਾ ਨਿਕਲਿਆ ਭਾਰਤ ਦੀ ਵੰਡ, ਤੇ ਜਿਹਦਾ ਸਭ ਤੋਂ ਜ਼ਿਆਦਾ ਨੁਕਸਾਨ ਝੱਲਣਾ ਪਿਆ ਪੰਜਾਬ ਤੇ ਦੂਜਾ ਬੰਗਾਲ ਨੂੰ। ਅੱਜ ਵੀ ਜੇ ਆਪਾਂ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਇੱਕ ਵਾਰ ਪਿਕਚਰ ਦੇ ਰਾਹੀਂ ਵੀ ਦੇਖ ਲਈਏ ਤਾਂ ਸਾਰਾ ਸਰੀਰ ਕੰਬ ਜਾਂਦਾ ਹੈ। ਤਾਂ ਤੁਸੀਂ ਇਸ ਇਹ ਸੋਚੋ ਕਿ ਉਸ ਸਮੇਂ ਤੇ ਕੀ ਹੋਇਆ ਹੋਊਗਾ। ਲੇਕਿਨ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਲਾਹੌਰ ਪੰਜਾਬ ਦਾ ਹਿੱਸਾ ਕਿਉਂ ਨਹੀਂ ਬਣ ਪਾਇਆ। ਭਾਰਤ ਦੇ ਦੋ ਹਿੱਸੇ ਕਰਨ ਵਾਸਤੇ ਬ੍ਰਿਟੇਨ ਦੇ ਸਭ ਤੋਂ ਮਸ਼ਹੂਰ ਜੱਜ ਸਰ ਰੈਡਕਲਿਫ ਨੂੰ ਭਾਰਤ ਬੁਲਾਇਆ ਗਿਆ ਤੇ ਉਸ ਨੂੰ ਕਿਹਾ ਗਿਆ ਕਿ ਇਹ ਵੰਡ ਧਰਮ ਦੇ ਆਧਾਰ ਤੇ ਕੀਤੀ ਜਾਵੇ। ਇਹ ਗੱਲ ਉਸਨੇ ਕੁਲਦੀਪ ਨਈਅਰ ਨਾਮ ਦੇ ਪੱਤਰਕਾਰ ਨੂੰ ਇੰਟਰਵਿਊ ਦੇ ਵਿੱਚ ਦੱਸੀ ਸੀ। ਉਸ ਸਮੇਂ ਤੇ ਵੰਡ ਦੋ ਗੱਲਾਂ ਦੇ ਆਧਾਰ ਤੇ ਕੀਤੀ ਜਾਣੀ ਸੀ। ਪਹਿਲੀ, ਜਿੱਥੇ ਮੁਸਲਿਮ ਆਬਾਦੀ ਜ਼ਿਆਦਾ ਸੀਗੀ ਉਹ ਹਿੱਸਾ ਪਾਕਿਸਤਾਨ ਦੇ ਵਿੱਚ ਕਰ ਦਿੱਤਾ ਗਿਆ, ਤੇ ਜਿੱਥੇ ਹਿੰਦੂ ਆਬਾਦੀ ਜ਼ਿਆਦਾ ਸੀ ਉਹ ਭਾਰਤ ਦੇ ਵਿੱਚ ਰਹਿਣ ਦਿੱਤਾ ਗਿਆ। ਲੇਕਿਨ ਦੂਜਾ ਆਧਾਰ ਕੀ ਸੀਗਾ? ਪ੍ਰੋਪਰਟੀ ਦਾ। ਜਿੱਥੇ ਹਿੰਦੂਆਂ ਦੀ ਪ੍ਰੋਪਰਟੀ ਦਾ ਹਿੱਸਾ ਜ਼ਿਆਦਾ ਸੀ ਉਹ ਹਿੱਸਾ ਵੀ ਹਿੰਦੂਆਂ ਨੂੰ ਦੇ ਦਿੱਤਾ ਗਿਆ, ਤੇ ਜਿੱਥੇ ਮੁਸਲਮਾਂ ਦੀ ਪ੍ਰੋਪਰਟੀ ਦਾ ਹਿੱਸਾ ਜ਼ਿਆਦਾ ਸੀ ਉਹ ਮੁਸਲਮਾਨਾਂ ਨੂੰ ਦੇ ਦਿੱਤਾ ਗਿਆ। ਹੁਣ ਹੁਣ ਜੇ ਆਪਾਂ ਲਾਹੌਰ ਦੀ ਗੱਲ ਕਰੀਏ ਤਾਂ ਲਾਹੌਰ ਵਿੱਚ ਸੱਠ ਪਰਸੈਂਟ ਆਬਾਦੀ ਮੁਸਲਮਾਨਾਂ ਦੀ ਸੀ ਤੇ ਚਾਲੀ ਪਰਸੈਂਟ ਆਬਾਦੀ ਜਿਹੜੀ ਸੀ ਉਹ ਹਿੰਦੂਆਂ ਦੀ ਸੀਗੀ। ਤਾਂ ਇਸ ਦੇ ਵਿੱਚ ਜ਼ਿਆਦਾ ਕੁਝ ਫਰਕ ਨਹੀਂ ਮੰਨਿਆ ਜਾ ਸਕਦਾ। ਪਰ ਜੇ ਆਪਾਂ ਦੂਜਾ ਪੱਖ ਵੇਖੀਏ ਤਾਂ ਪ੍ਰਾਪਰਟੀ ਦੇ ਵਜੋਂ ਸਿੱਖਾਂ ਤੇ ਹਿੰਦੂਆਂ ਦੀ ਪ੍ਰਾਪਰਟੀ ਲਾਹੌਰ ਦੇ ਵਿੱਚ ਮੁਸਲਮਾਨਾਂ ਤੋਂ ਕਿਤੇ ਹੀ ਜ਼ਿਆਦਾ ਸੀਗੀ, ਪਰ ਫਿਰ ਵੀ ਲਾਹੌਰ ਨੂੰ ਪਾਕਿਸਤਾਨ ਦੇ ਵਿੱਚ ਮਿਲਾ ਦਿੱਤਾ ਗਿਆ। ਸਰ ਰੈਡਕਲਿਫ ਨੇ ਦੱਸਿਆ ਕਿ ਮੈਂ ਲਾਹੌਰ ਨੂੰ ਭਾਰਤ ਦੇ ਹਿੱਸੇ ਹੀ ਲਿਖਿਆ ਸੀ, ਪਰ ਇਹ ਖਬਰ ਪਹਿਲਾਂ ਹੀ ਕਿਸੇ ਨੇ ਬਾਹਰ ਕੱਢ ਦਿੱਤੀ ਕਿ ਲਾਹੌਰ ਭਾਰਤ ਵਿੱਚ ਮਿਲਾ ਦਿੱਤਾ ਗਿਆ। ਇਹ ਖਬਰ ਸੁਣ ਕੇ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਦੰਗੇ ਹੋਏ। ਕਿਹਾ ਜਾਂਦਾ ਹੈ ਕਿ ਬਾਰਾਂ ਅਗਸਤ ਦੀ ਵਰਗੀ ਸਵੇਰ ਲਾਹੌਰ ਦੇ ਲੋਕਾਂ ਨੇ ਇਸ ਤੋਂ ਪਹਿਲਾਂ ਕਦੇ ਨਹੀਂ ਵੇਖੀ ਸੀ। ਸੜਕਾਂ ਤੇ ਪਈਆਂ ਲਾਸ਼ਾਂ, ਅੱਗ ਵਿੱਚ ਸੜੇ ਹੋਏ ਘਰ ਗਿਆਰਾਂ ਅਗਸਤ ਦੀ ਰਾਤ ਦੀ ਆਤੰਕ ਦੀ ਗਵਾਹੀ ਦੇ ਰਹੇ ਸੀ। ਇਸ ਵਿੱਚ ਅੰਗਰੇਜ਼ਾਂ ਦਾ ਕਹਿਣਾ ਸੀ ਕਿ ਕਿਸੇ ਨੇ ਲਾਹੌਰ ਦੇ ਭਾਰਤ ਵਿੱਚ ਸ਼ਾਮਿਲ ਹੋਣ ਦੀ ਅਫਵਾਹ ਪਹਿਲਾਂ ਹੀ ਫੈਲਾ ਦਿੱਤੀ ਸੀ। ਇਸ ਦੇ ਵਿਰੋਧ ਵਿੱਚ ਹਿੰਦੂਆਂ ਅਤੇ ਸਿੱਖਾਂ ਦੇ ਵਿੱਚ ਕਤਲੇਆਮ ਹੋਏ। ਦੁਪਹਿਰ ਕਰੀਬ ਤਿੰਨ ਵਜੇ ਅੰਗਰੇਜ਼ ਅਫਸਰ ਸੌ ਲੋਕਾਂ ਦੀ ਮਰਨ ਦੀ ਪੁਸ਼ਟੀ ਕਰ ਰਹੇ ਸੀਗੇ, ਪਰ ਇਹ ਸੱਚਾਈ ਵਿੱਚ ਇਹ ਸੰਖਿਆ ਦਸ ਗੁਣਾ ਸੀ। ਸਿਰਫ ਚੌਵੀ ਘੰਟੇ ਵਿੱਚ ਲਾਹੌਰ ਦੇ ਹਾਲਾਤ ਇੰਨੇ ਵਿਗੜ ਗਏ ਕਿ ਗਵਰਨਰ ਜੈਂਕਿੰਸ ਨੇ ਲੋਰਡ ਮਾਊਂਟਬੈਟਨ ਨੂੰ ਟੈਲੀਗ੍ਰਾਮ ਭੇਜ ਕੇ ਡਿਮਾਂਡ ਕੀਤੀ ਕਿ ਇੱਥੇ ਫੌਜ ਨੂੰ ਭੇਜਿਆ ਜਾਵੇ, ਕਿਉਂਕਿ ਅੰਮ੍ਰਿਤਸਰ ਤੇ ਲਾਹੌਰ ਦੀ ਪੁਲਿਸ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ ਸੀ, ਕਿਉਂਕਿ ਕਤਲੇਆਮ ਕਰਦੇ ਹੋਏ ਪੁਲਿਸ ਵਾਲਿਆਂ ਨੂੰ ਵੀ ਵੇਖਿਆ ਗਿਆ ਸੀ। ਹਾਲਾਤ ਹੁਣ ਕਾਬੂ ਤੋਂ ਬਾਹਰ ਸੀ, ਇਸ ਨੂੰ ਫੌਜ ਹੀ ਸੰਭਾਲ ਸਕਦੀ ਸੀ। ਉਸ ਸਮੇਂ ਤੇ ਲਿਆਕਤ ਅਲੀ ਨੇ, ਜੋ ਕਿ ਮੁਸਲਿਮ ਨੇਤਾ ਸੀਗੇ, ਉਹਨੇ ਇੱਕ ਨਾਰਾ ਦਿੱਤਾ, ਹੱਸ ਕੇ ਲਿਆ ਪਾਕਿਸਤਾਨ ਤੇ ਲੜ ਕੇ ਲਵਾਂਗੇ ਹਿੰਦੁਸਤਾਨ। ਇਹ ਹਰ ਗਲੀ ਹਰ ਮੁਹੱਲੇ ਵਿੱਚ ਆਹੀ ਨਾਰਾ ਗੂੰਜ ਰਿਹਾ ਸੀਗਾ। ਪ੍ਰੋਫੈਸਰ ਡਾਕਟਰ ਵਨੀਤਾ ਗੁਪਤਾ ਨੇ ਦੱਸਿਆ ਕਿ ਲਾਹੌਰ ਦੇ ਕਤਲੇਆਮ ਦੀ ਵਜ੍ਹਾ ਸਿਰਫ ਰੈਡਕਲਿਫ ਹੀ ਸੀ, ਕਿਉਂਕਿ ਉਹਦੇ ਦਫ਼ਤਰ ਤੋਂ ਹੀ ਲਾਹੌਰ ਦੇ ਭਾਰਤ ਦੇ ਵਿੱਚ ਆਉਣ ਦੀ ਅਫਵਾਹ ਉੱਡੀ ਸੀ। ਬਾਰਾਂ ਅਗਸਤ ਨੂੰ ਇੰਨਾ ਖੂਨ ਡੁੱਲਿਆ ਕਿ ਰੈਡਕਲਿਫ ਨੂੰ ਗੁਪਤ ਤਰੀਕੇ ਨਾਲ ਲਾਹੌਰ ਦੇ ਭਾਰਤ ਵਿੱਚ ਮਿਲਾਉਣ ਦਾ ਫੈਸਲਾ ਬਦਲਣਾ ਪਿਆ। ਰੈਡਕਲਿਫ ਦਾ ਇੱਕ ਮਿੱਤਰ ਪਾਕਿਸਤਾਨ ਨੂੰ ਕੋਈ ਵੀ ਵੱਡਾ ਤੇ ਮਤਲਬ ਕਿ ਸਮਰਿੱਧ ਸਮਰਿੱਧ ਸ਼ਹਿਰ ਨਾ ਮਿਲਣ ਦੇ ਫੈਸਲੇ ਤੋਂ ਖੁਸ਼ ਨਹੀਂ ਸੀ। ਇਸ ਕਰਕੇ ਉਸਨੇ ਇਹ ਸੂਚਨਾ ਮੁਸਲਿਮ ਲੀਗ ਦੇ ਇੱਕ ਨੇਤਾ ਲਿਆਕਤ ਅਲੀ ਨੂੰ ਦੇ ਦਿੱਤੀ, ਯਾਨੀ ਕਿ ਜੋ ਕਿ ਕਿਹਦਾ ਫਰੈਂਡ ਸੀਗਾ? ਰੈਡਕਲਿਫ ਦਾ ਹੀ। ਆਬਾਦੀ ਤੋਂ ਬਾਅਦ ਲੰਡਨ ਦੇ ਵਿੱਚ ਰੈਡਕਲਿਫ ਨਾਲ ਮੁਸਲਮ ਮੁਲਾਕਾਤ ਕਰਨ ਵਾਲੇ ਇਕਲੌਤੇ ਪੱਤਰਕਾਰ ਕੁਲਦੀਪ ਨੇਅਰ ਸੀਗੇ। ਕੁਲਦੀਪ ਨੇਅਰ ਨੇ ਰੈਡਕਲਿਫ ਨੇ ਇੱਕ ਰੇਡੀਓ ਚੈਨਲ ਰਾਹੀਂ ਇੰਟਰਵਿਊ ਕੀਤਾ, ਜਿਸ ਵਿੱਚ ਰੈਡਕਲਿਫ ਨੇ ਦੱਸਿਆ ਕਿ ਬਾਉਂਡਰੀ ਲਾਈਨ ਬਣਾਉਣ ਲਈ ਉਹਨਾਂ ਨੂੰ ਸਿਰਫ ਦਸ ਤੋਂ ਬਾਰਾਂ ਦਿਨ ਹੀ ਮਿਲੇ ਸੀਗੇ। ਰੈਡਕਲਿਫ ਇਸ ਤੋਂ ਪਹਿਲਾਂ ਕਦੇ ਭਾਰਤ ਵੀ ਨਹੀਂ ਆਏ ਸੀ। ਉਹਨਾਂ ਨੇ ਸਿਰਫ ਇੱਕ ਜਹਾਜ਼ ਰਾਹੀਂ ਇੰਨੇ ਵੱਡੇ ਭਾਰਤ ਦਾ ਦੌਰਾ ਕੀਤਾ ਸੀ। ਰੈਡਕਲਿਫ ਕਹਿੰਦਾ ਹੈ ਕਿ ਮੈਨੂੰ ਦੱਸਿਆ ਗਿਆ ਸੀ ਕਿ ਲਾਹੌਰ ਹਿੰਦੂਆਂ ਦਾ ਸ਼ਹਿਰ ਹੈ, ਉਹਨਾਂ ਦੀ ਪ੍ਰਾਪਰਟੀ ਮੁਸਲਮਾਨਾਂ ਤੋਂ ਜ਼ਿਆਦਾ ਹੈ। ਲਾਹੌਰ ਉਸ ਸਮੇਂ ਤੇ ਅਮੀਰ ਸ਼ਹਿਰਾਂ ਵਿੱਚ ਗਿਣਿਆ ਜਾਂਦਾ ਸੀ। ਪਾਕਿਸਤਾਨ ਨੂੰ ਹੁਣ ਤੱਕ ਕੋਈ ਵੀ ਵੱਡਾ ਸ਼ਹਿਰ ਨਹੀਂ ਮਿਲਿਆ ਸੀਗਾ। ਵੰਡ ਤੋਂ ਬਾਅਦ ਨਾਰਾਜ਼ ਪਾਕਿਸਤਾਨ ਨੂੰ ਖੁਸ਼ ਹੋਣਾ ਚਾਹੀਦਾ ਸੀਗਾ ਕਿ ਮੈਂ ਭਾਰਤ ਤੋਂ ਲੈ ਕੇ ਪਾਕਿਸਤਾਨ ਨੂੰ ਦੇ ਦਿੱਤਾ, ਯਾਨੀ ਕਿ ਪਾਕਿਸਤਾਨ ਲਾਹੌਰ ਪਾਕਿਸਤਾਨ ਨੂੰ ਦੇ ਦਿੱਤਾ। ਰੈਡਕਲਿਫ ਆਪਣੇ ਇਸ ਫੈਸਲੇ ਤੋਂ ਇੰਨਾ ਜ਼ਿਆਦਾ ਡਰ ਗਿਆ ਸੀ ਕਿ ਰਾਤੋਂ ਰਾਤ ਭਾਰਤ ਤੋਂ ਲੰਡਨ ਆਪਣੀ ਫੀਸ ਲਏ ਬਿਨਾਂ ਹੀ ਚਲਾ ਗਿਆ ਤੇ ਮੁੜ ਕੇ ਕਦੇ ਵੀ ਭਾਰਤ ਨਹੀਂ ਆਇਆ। ਲਾਹੌਰ ਪੰਜਾਬੀਆਂ ਦੀ ਦਿਲੋਂ ਜਾਨ ਵਿੱਚ ਅੱਜ ਵੀ ਵਸਦਾ ਹੈ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅੱਜ ਵੀ ਸਿੱਖਾਂ ਦਾ ਬਹੁਤ ਵੱਡਾ ਤਬਕਾ ਲਾਹੌਰੀਆ ਕਹਾਉਂਦਾ, ਕਿਉਂਕਿ ਉਹ ਲਾਹੌਰ ਤੋਂ ਆਪਣੇ ਘਰ ਛੱਡ ਕੇ ਆਏ ਨੇ। ਤੇ ਦੂਜਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਲਾਹੌਰ ਨੂੰ ਪੰਜਾਬ ਦੀ ਰਾਜਧਾਨੀ ਕਿਹਾ ਜਾਂਦਾ ਸੀ। ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਲਾਹੌਰ ਵਿੱਚ ਸਥਾਪਿਤ ਹੈ। ਇਸ ਤੋਂ ਇਲਾਵਾ ਸਿੱਖਾਂ ਦੇ ਹੋਰ ਵੀ ਧਾਰਮਿਕ ਸਥਾਨ, ਜਿੱਦਾਂ ਕਿ ਨਨਕਾਣਾ ਸਾਹਿਬ, ਜੋ ਕਿ ਗੁਰੂ ਨਾਨਕ ਦੇਵ ਜੀ ਦੀ ਜੀ ਦਾ ਜਨਮ ਸਥਾਨ ਹੈ। ਇਸ ਦਾ ਨਾਮ ਹੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਹੀ ਪਿਆ ਸੀ। ਪਹਿਲਾਂ ਇਸ ਨੂੰ ਰਾਏ ਭੋਏ ਦੀ ਤਲਵੰਡੀ ਦੇ ਨਾਮ ਤੋਂ ਜਾਣਿਆ ਜਾਂਦਾ ਸੀ। ਤਾਂ ਫਿਰ ਤੁਸੀਂ ਆਪ ਹੀ ਸੋਚੋ ਕਿ ਲਾਹੌਰ ਨੂੰ ਆਪਣੇ ਦਿਲ ਦੇ ਵਿੱਚੋਂ ਕਿਵੇਂ ਕੱਢਿਆ ਜਾ ਸਕਦਾ ਹੈ। ਲਾਹੌਰ ਨਾਲ ਜੁੜੇ ਹੋਣ ਦੇ ਹੋਰ ਵੀ ਬਹੁਤ ਸਾਰੇ ਕਾਰਨ ਨੇ, ਪਰ ਮੈਂ ਕੁਝ ਕਾਰਨ ਤੁਹਾਨੂੰ ਦੱਸੇ ਨੇ ਜੋ ਕਿ ਬਹੁਤ ਵੱਡੇ ਨੇ, ਤੇ ਹੋਰ ਵੀ ਬਹੁਤ ਸਾਰੀਆਂ ਐਵੇਂ ਦੀਆਂ ਗੱਲਾਂ ਨੇ ਜੋ ਲਾਹੌਰ ਨੂੰ ਅੱਜ ਵੀ ਆਪਣੇ ਦਿਲ ਨਾਲ ਜੋੜ ਜੋੜਦੀਆਂ ਨੇ। ਐਸ ਵੈ ਔਰ ਵੈਸੇ ਵੀ ਮੋਟੇ ਤੌਰ ਤੇ ਵੇਖਿਆ ਜਾਵੇ ਤਾਂ ਉੱਨੀ ਸੌ ਸੰਤਾਲੀ ਦੀ ਵੰਡ ਭਾਰਤ ਦੀ ਨਹੀਂ, punjab ਦੀ ਵੰਡ ਸੀ। ਇਸ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਵਿਸਤਾਰ ਨਾਲ ਜਾਣਾਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਵੀ ਕਰਿਓ। ਧੰਨਵਾਦ ਜੀ।